ਕੰਮ ਇਮੀਗ੍ਰੇਸ਼ਨ ਦੇ, ਚੰਗੇ ਜੱਟਾਂ ਦੇ ਪੁੱਤ ਹੋ, ਤਾਂ ਲੋਕ ਵੀ ਇਹ ਕਿਤੇ ਨਾ ਕਿਤੇ ਕਹਿੰਦੇ ਹੋਣਗੇ ਵੀ ਆਹ ਕਿਹੜੇ ਕੰਮ ਫੜ ਲਏ, ਵੀ ਡੌਗ ਇੰਨੇ ਰੱਖੀ ਬੈਠੇ ਹੋ।
ਕਿਉਂਕਿ ਮੈਨੂੰ ਸਾਂਭਦੇ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਸਾਂਭ ਰਹੇ ਅਸੀਂ ਡੋਗ।
ਜੀ।
ਪਹਿਲਾਂ ਤਾਂ ਆਉਂਦੀ ਸੀਗੀ ਇਹਦੀ ਸਮੱਸਿਆ, ਮੰਨ ਲਓ ਬੰਦਾ ਕਹਿੰਦੇ ਉੱਦਾਂ ਹੀ ਡੋਗ ਚੱਕ ਲਿਆਉਂਦੇ ਆ, ਪਰ ਹੁਣ ਤਾਂ ਨਹੀਂ। ਹੁਣ ਤਾਂ ਸਮਾਂ ਦੇਖਦੇ ਵੇਖ ਕੇ ਹੋਰ ਵੀ ਅਵੇਅਰਨੈਸ ਆਉਂਦੀ। ਸਾਡੇ ਪਿੰਡ ਦੇ ਵਿੱਚ ਵੀ ਹੁਣ ਨਹੀਂ ਕੋਈ ਮੈਨੂੰ ਲੱਗਦਾ ਕੁੱਤੇ 'ਤੇ ਕੋਈ ਮਾਰਦਾ ਹੋਣਾ, ਸਾਰੇ ਲੋਕ ਸਾਂਭਣ ਲੱਗ ਗਏ, ਦੇਖ ਦੇਖ ਕੇ ਬਹੁਤ ਅਵੇਅਰਨੈਸ ਫਰਕ ਪਿਆ।
ਜੀ।
ਹੁਣ ਗੁਰੂ ਸਾਹਿਬਾਨ ਦਾ ਹੁਕਮ ਵੀ ਆ, ਦਸ ਪਰਸੈਂਟ ਤਾਂ ਚਲੋ ਆਪਣਾ ਬਣਦਾ ਹੀ ਆ, ਅਤੇ ਤਕਰੀਬਨ ਮੈਨੂੰ ਲੱਗਦਾ ਕਿ ਜੇ ਕੋਈ ਬੰਦਾ ਆਵਾਰਾ ਜਾਨਵਰਾਂ ਦੀ ਸੇਵਾ ਕਰਦਾ ਵੀ ਆ ਤਾਂ ਉਹ ਇਸ ਤੋਂ ਜ਼ਿਆਦਾ ਤਾਂ ਨਹੀਂ ਕੱਢਦਾ, ਦਸ ਕੁ ਪਰਸੈਂਟ ਹੀ ਬੰਦਾ ਆਪਦੀ ਇਨਕਮ ਦਾ ਦੇਈ ਜਾਵੇ ਤਾਂ ਬਹੁਤ ਆ ਇਹਨਾਂ ਲਈ, ਇੰਨੀ ਕੁ ਨਾ ਬਹੁਤ ਇਨਫ ਆ। ਖਾਣਾ ਮੇਰੀ ਮਦਰ ਪ੍ਰਪੇਅਰ ਕਰਦੀ ਆ, ਮੇਰੀ ਵਾਈਫ ਪ੍ਰਪੇਅਰ ਕਰਦੀ ਆ। ਖਾਣਾ ਜਿਹੜਾ ਇੱਕ ਜਿਵੇਂ ਇੱਕ ਟਾਈਮ ਦਲੀਆ ਪਾਉਂਦੇ, ਇੱਕ ਟਾਈਮ ਰੋਟੀ ਪਾ ਦਿੰਦੇ ਆ, ਇੱਦਾਂ ਮੰਨ ਲਓ ਡਿਫਰੈਂਟ ਡਿਫਰੈਂਟ ਪਾਉਂਦੇ ਕਿ ਇਹਨਾਂ ਦਾ ਟੇਸਟ ਵੀ ਬਣਿਆ ਰਹੇ, ਕਿਉਂਕਿ ਇਹ ਸਾਰੇ ਆਲਮੋਸਟ ਬਿਮਾਰ ਡੋਗ ਹੀ ਹੁੰਦੇ ਆ, ਅਤੇ ਜੇ ਆਪਾਂ ਇਹਨਾਂ ਨੂੰ ਇੱਕੋ ਹੀ ਚੀਜ਼ ਪਾਈ ਜਾਵਾਂਗੇ ਤਾਂ ਫਿਰ ਇਹਨਾਂ ਦਾ ਟੇਸਟ ਤਾਂ ਪਹਿਲਾਂ ਹੀ ਨਹੀਂ ਹੁੰਦਾ। ਇਹ ਤਾਂ ਪਹਿਲਾਂ ਇੰਜੈਕਸ਼ਨ ਵਗੈਰਾ ਕਿਸੇ ਦੇ ਲੱਗਣਾ, ਕਿਸੇ ਦੇ ਡਰਿਪ ਲੱਗਣੀ ਹੈ, ਕਿਸੇ ਦੀ ਲੱਤ ਟੁੱਟੀ ਆ, ਕੋਈ ਨਾ ਕੋਈ ਪ੍ਰੋਬਲਮ ਵਾਲਾ ਡੋਗ ਹੀ ਆ ਸ਼ੈਲਟਰ ਦੇ ਅੰਦਰ।
ਹੂੰ।
ਉਹਦਾ ਕਰਕੇ ਖਾਣੇ 'ਤੇ ਤਾਂ ਫਿਰ ਸਪੈਸ਼ਲ ਧਿਆਨ ਰੱਖੀਦਾ, ਕਿਉਂਕਿ ਉਹਦੇ ਨਾਲ ਹੀ ਤਾਂ ਇਹਨਾਂ ਦੀ ਰਿਕਵਰੀ ਹੋਣੀ ਆ ਸਾਰੀ।
ਜੇ ਬਈ ਅ, ਦਵਾਈਆਂ ਦੀ ਆਪਾਂ ਗੱਲ ਕਰੀਏ, ਆਪਰੇਸ਼ਨ ਦੀ ਗੱਲ ਕਰੀਏ, ਤਾਂ ਉਹ ਵੀ ਜਿਹੜਾ ਖਰਚਾ ਹੁੰਦਾ ਤੁਸੀਂ ਆਪਣੇ ਕੋਲੋਂ ਹੀ ਮੈਨੇਜ ਕਰਦੇ ਹੋ ਜਾਂ ਕਿਸੇ ਨੇ ਕੋਈ ਤੁਹਾਨੂੰ ਕੋਈ ਹੋਰ ਡੋਨੇਸ਼ਨ ਕੋਈ ਦਿੰਦਾ ਹੋਵੇ, ਕਿ ਇਕੱਲਾ ਆਪਣੇ ਕੋਲ ਹੀ ਮੈਨੇਜ ਹੁੰਦਾ?
ਹਾਂਜੀ, ਆਪਦੇ ਕੋਲੋਂ ਹੀ ਮੈਨੇਜ ਕਰਦੇ ਆ। ਵੈਸੇ ਜਿਹੜੇ ਲੋਕਲ ਡਾਕਟਰ ਨੇ ਸਾਡੇ ਇੱਥੇ ਹਿੰਮਤਪੁਰੇ ਤੋਂ, ਉਹ ਸਪੋਰਟ ਕਰ ਦਿੰਦੇ ਆ। ਉਹਨਾਂ ਨੇ ਕਦੇ ਕੋਈ ਪੈਸਾ ਨਹੀਂ ਚਾਰਜ ਕੀਤਾ ਹੈਗਾ, ਉਹ ਜੋ ਵੀ ਇਹਨਾਂ ਦੀ ਕੋਸਟ ਆਉਂਦੀ ਉਹ ਸਾਰੀ ਫ੍ਰੀ ਆਫ ਕੋਸਟ ਹੀ ਕਰਦੇ ਆ। ਹਾਂਜੀ, ਲੋਕ ਵੀ ਸੋਚਦੇ ਆ ਵੀ ਮੰਨ ਲਓ ਇਹ ਰੋਡ ਦੇ ਉੱਪਰ ਜ਼ਿਆਦਾ ਆ ਜਾਂਦੇ, ਚਲੋ ਇਹ ਗੱਲ ਹੈ ਇਹਨਾਂ ਦੀ ਆਬਾਦੀ ਜ਼ਿਆਦਾ ਰੋਡ 'ਤੇ ਆ ਜਾਂਦੇ ਆ, ਪਰ ਗੱਲ ਇਹ ਆ ਨਾ ਕਿ ਜਿੱਥੋਂ ਦੀ ਅੱਜ ਰੋਡ ਬਣੇ ਹੋਏ ਆ ਉਹ ਪਹਿਲਾਂ ਜਗ੍ਹਾ ਹੀ ਇਹਨਾਂ ਦੀਆਂ ਸੀਗੀਆਂ, ਅੱਜ ਉੱਥੋਂ ਦੀ ਰੋਡ ਲੰਘ ਗਏ ਤਾਂ ਹੁਣ ਬੰਦਾ ਉੱਥੇ ਗੱਡੀਆਂ ਲੋਕ ਓਵਰ ਸਪੀਡ 'ਤੇ ਚਲਾਉਂਦੇ ਆ। ਜੇ ਤੁਸੀਂ ਮੰਨ ਲਓ ਸੱਠ ਸੱਤਰ ਦੀ ਸਪੀਡ 'ਤੇ ਅੱਸੀ 'ਤੇ ਵੀ ਜਾਂਦੇ ਹੋ ਤਾਂ ਕਦੇ ਐਕਸੀਡੈਂਟ ਨਹੀਂ ਹੁੰਦਾ। ਜਾਨਵਰ ਨਾਲ ਤਾਂ ਖਾਸ ਕਰ ਰਾਤ ਨੂੰ ਹੋ ਜੇ ਤਾਂ ਇੱਕ ਡਿਫਰੈਂਸ, ਦਿਨੇ ਨਹੀਂ ਹੋ ਸਕਦਾ। ਦਿਨੇ ਜਿਹੜਾ ਹੋਇਆ ਉਹ ਗੱਡੀ ਓਵਰ ਸਪੀਡ ਹੀ ਆ। ਬੰਦੇ ਪਤਾ ਨਹੀਂ ਕਿਸ ਦੌੜ ਦੇ ਵਿੱਚ ਭੱਜੇ ਭੱਜੇ ਜਾਂਦੇ ਭੱਜੇ ਜਾਂਦੇ ਆ, ਇਹ ਬੇਜ਼ਬਾਨਾਂ ਵਿਚਾਰੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦਾ ਜਬਾੜਾ ਟੁੱਟ ਗਿਆ, ਅਤੇ ਉਸ ਤੋਂ ਬਾਅਦ ਉਹ ਚੱਕ ਕੇ ਇਹਨਾਂ ਨੂੰ ਸਾਈਡ 'ਤੇ ਵੀ ਨਹੀਂ ਕਰਦੇ, ਉੱਥੇ ਛੱਡ ਕੇ ਭੱਜੀ ਜਾਂਦੇ। ਜੇ ਤੁਸੀਂ ਇਹਦੀ ਪੁਰਾਣੇ ਫੋਟੋ ਦੇਖੋਗੇ ਤੁਸੀਂ ਇਹਨੂੰ, ਇਹ ਬਿਲਕੁਲ ਤੁਰ ਵੀ ਨਹੀਂ ਸਕਦਾ ਸੀਗਾ ਬਿਲਕੁਲ ਅਤੇ ਇਹਦੇ ਹੁਣ ਪੱਟੀਆਂ ਵਗੈਰਾ ਕਰਨ ਨਾਲ ਲਗਾਤਾਰ ਹੁਣ ਇਹਦਾ ਜ਼ਖਮ ਵੀ ਹੀਲ ਹੋ ਗਿਆ ਅਤੇ ਆਪਦੇ ਪੈਰਾਂ 'ਤੇ ਖੜ੍ਹਾ ਵੀ ਹੋਣ ਲੱਗ ਗਿਆ।
ਜੀ।
ਪਹਿਲੇ ਘੜੀਸ ਘੜੀਸ ਕੇ ਤੁਰਦਾ ਸੀ ਅਤੇ ਲਹੂ ਨਿਕਲਦਾ ਹੁੰਦਾ ਸੀ ਇਹਦੇ ਪੈਰਾਂ ਦੇ ਚੋਂ, ਕਿਉਂਕਿ ਇਹ ਬੇਜ਼ਬਾਨੇ ਨੇ ਵਿਚਾਰੇ, ਇਹ ਤਾਂ ਹੁਣ ਆਪਦਾ ਟਰੀਟਮੈਂਟ ਕਰਾ ਨਹੀਂ ਸਕਦੇ। ਜੇ ਆਪਾਂ ਇੱਦਾਂ ਵੀ ਛੱਡ ਦਿੰਦੇ ਤਾਂ ਮਤਲਬ ਡੈੱਡ ਹੋ ਜਾਂਦਾ ਵੱਧ ਤੋਂ ਵੱਧ, ਹੋਰ ਤਾਂ ਕੁਛ ਕਰ ਨਹੀਂ ਸਕਦਾ ਸੀ ਆਪਾਂ ਨੂੰ ਇਹ, ਪਰ ਆਪਣਾ ਇਨਸਾਨ ਹੋਣ ਦੇ ਨਾਤੇ ਇੱਕ ਫਰਜ਼ ਬਣਦਾ।
ਹੂੰ।
ਇਹਦੀਆਂ ਪਿਛਲੀਆਂ ਦੋਨੇ ਲੱਤਾਂ ਟੁੱਟੀਆਂ ਹੋਈਆਂ ਨੇ, ਇਹਨੂੰ ਪੱਟੀ ਵਗੈਰਾ ਕਰਨ ਨਾਲ ਲਗਾਤਾਰ ਇਹ ਹੁਣ ਕਿਸੇ ਹੱਦ ਤੱਕ ਠੀਕ ਹੈ, ਮਤਲਬ ਉੱਦਾਂ ਦਾ ਪ੍ਰੋਪਰ ਨਹੀਂ ਚੱਲ ਫਿਰਦਾ, ਪਰ ਰੋਟੀ ਖਾਣ ਜੋਗਾ ਆਪਦਾ ਤੁਰਨ ਲੱਗ ਗਿਆ। ਉਹ ਅਸੀਂ ਲੋਪੋ ਪਿੰਡ ਤੋਂ ਰੈਸਕਿਊ ਕੀਤੀ ਦੀਵਾਲੀ ਵਾਲੇ ਦਿਨ, ਉਹਦੇ ਕੋਈ ਟਰਾਲੀ ਉੱਤੋਂ ਦੀ ਲੰਘ ਗਈ ਸੀ ਉਹਦੇ ਅਤੇ ਉਹਦਾ ਜਬਾੜਾ ਟੁੱਟ ਗਿਆ, ਪਰ ਤਕਰੀਬਨ ਉਹ ਵੀ ਹੁਣ ਕਾਫੀ ਸਥਿਰ ਆ।
ਹੂੰ। ਹੂੰ। ਕਈ ਵਾਰ ਕੀ ਹੁੰਦਾ, ਜਦੋਂ ਆਪਣੇ ਚਾਹੇ ਉਹ ਜਾਨਵਰ ਚਾਹੇ ਇਨਸਾਨ, ਕੋਈ ਇੱਦਾਂ ਦਾ ਚੀਜ਼ ਹੁੰਦੀ ਹੈ ਨਾ ਕਿ ਦਿਲ ਤੇ ਲੱਗ ਜਾਂਦੀ ਹੈ, ਫਿਰ ਉਸ ਤੋਂ ਬਾਅਦ ਜੁਦਾ ਹੋਣ ਨੂੰ ਦਿਲ ਨਹੀਂ ਕਰਦਾ। ਕੋਈ ਆਇਆ ਇੱਦਾਂ ਦਾ ਡੌਗ ਹੁਣ ਤੱਕ ਜਿਹੜਾ?
ਸਾਡੇ ਕੋਲ ਸਾਡੇ ਕੋਲ ਸਾਰੇ ਹੀ ਇੱਦਾਂ ਦੇ ਆਉਂਦੇ, ਸਾਡਾ ਛੱਡਣ ਨੂੰ ਕਿਸੇ ਨੂੰ ਨਹੀਂ ਜੀਅ ਕਰਦਾ, ਪਰ ਫਿਰ ਮਜਬੂਰੀ ਹੁੰਦੀ ਹੁਣ ਜਗ੍ਹਾ ਦੀ ਵੀ ਕਪੈਸਿਟੀ ਆ ਨਾ, ਹੁਣ ਇੱਥੇ ਵੱਧ ਤੋਂ ਵੱਧ ਚਾਲੀ ਪੰਜਾਹ ਡੋਗ ਰਹਿ ਸਕਦੇ ਆ, ਜੇ ਇਸ ਤੋਂ ਜ਼ਿਆਦਾ ਵੱਧਦੇ ਆ ਤਾਂ ਫਿਰ ਸਾਨੂੰ ਛੱਡਣਾ ਪੈਂਦਾ।
ਸਤਿ ਸ਼੍ਰੀ ਅਕਾਲ, The City Headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ। ਅੱਜ ਮੈਂ ਮੀਨੀਆ ਪਿੰਡ ਦੇ ਵਿੱਚ ਮੌਜੂਦ ਹਾਂ, ਜੋ ਕਿ ਜ਼ਿਲ੍ਹੇ ਮੋਗੇ ਦਾ ਇੱਕ ਬਹੁਤ ਵਧੀਆ ਪਿੰਡ ਹੈ। ਨੌਜਵਾਨ ਦੀ ਅੱਜ ਮੈਂ ਗੱਲ ਕਰਨੀ ਹੈ, ਕੁਲਦੀਪ ਸਿੰਘ ਭੁੱਲਰ ਸਾਹਿਬ। ਭੁੱਲਰ ਸਾਹਿਬ ਇਸ ਕਰਕੇ ਕਿਉਂਕਿ ਅਸੀਂ ਪਿਆਰ ਨਾਲ ਕਹਿਣੇ ਆ। ਸੇਵਾ ਦੀ ਮੈਂ ਗੱਲ ਕਰਾਂ ਤਾਂ ਬਹੁਤ ਵੱਡੀ ਹੈ ਨੌਜਵਾਨ ਦੀ ਸੇਵਾ। ਕੰਮ ਦੀ ਗੱਲ ਕਰੀਏ ਤਾਂ ਕੰਮ ਇਹਨਾਂ ਦਾ ਬਹੁਤ ਵੱਡਾ ਹੈ, ਇਮੀਗ੍ਰੇਸ਼ਨ ਦਾ ਕੰਮ ਹੈ ਔਰ ਨਾਲ ਜ਼ਮੀਨ ਜਾਇਦਾਦ ਵੀ ਹੈ। ਜੱਟਾਂ ਦੇ ਪੁੱਤ ਨੇ, ਪਰ ਸ਼ੌਂਕ ਇੱਕ ਵੱਖਰਾ, ਜਜ਼ਬਾ ਵੱਖਰਾ, ਸੇਵਾ ਵੱਖਰੀ ਹੈ। ਸੇਵਾ ਕੀ ਹੈ ਕਿ ਤੁਸੀਂ ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਡੌਗਸ ਰੱਖੇ ਹੋਏ ਨੇ ਜੋ ਸਟਰੀਟ ਜੋ ਸਟਰੀਟ ਡੌਗ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਐਕਸੀਡੈਂਟ ਦੇ ਵਿੱਚ ਕੋਈ ਚੋਟ ਲੱਗ ਜਾਂਦੀ ਹੈ, ਸੱਟ ਲੱਗ ਜਾਂਦੀ ਹੈ, ਕਿਸੇ ਦੀ ਕੋਈ ਲੱਤ ਟੁੱਟ ਜਾਂਦੀ ਹੈ ਜਾਂ ਕੀੜੇ ਪੈ ਜਾਂਦੇ ਨੇ, ਤਾਂ ਉਹ ਸਟਰੀਟ ਡੌਗ ਨੂੰ ਇਹ ਨੌਜਵਾਨ ਕੁਲਦੀਪ ਭੁੱਲਰ ਜੋ ਆਪਣੇ ਘਰ ਵਿਖੇ ਇਹਨਾਂ ਨੇ ਇੱਕ ਸ਼ੈਲਟਰ ਹਾਊਸ ਬਣਾਇਆ, ਉੱਥੇ ਲੈ ਕੇ ਆਉਂਦੇ ਨੇ, ਇਲਾਜ ਕਰਵਾਉਂਦੇ ਨੇ। ਤੇ ਬਾਈ ਇਸ ਟਾਈਮ ਮੇਰੇ ਨਾਲ ਮੌਜੂਦ ਹੈ, ਗੱਲਬਾਤ ਬਾਈ ਨਾਲ ਹੀ ਕਰਾਂਗੇ ਕਿ ਆਖਰ ਸ਼ੁਰੂਆਤ ਕਿਵੇਂ ਹੋਈ ਸੀ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਭਾਈ ਜੀ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਤੇ ਬਾਈ ਜਿਵੇਂ ਪਹਿਲਾਂ ਹੀ ਗੱਲ ਕਰਕੇ ਤਾਂ ਮੈਂ ਸਵਾਲ ਤਾਂ ਮੇਰਾ ਇੱਥੋਂ ਹੀ ਸ਼ੁਰੂ ਹੋਊਗਾ ਕਿ ਕੰਮ ਇਮੀਗ੍ਰੇਸ਼ਨ ਦੇ, ਚੰਗੇ ਜੱਟਾਂ ਦੇ ਪੁੱਤ ਤੋਂ, ਤਾਂ ਲੋਕ ਵੀ ਇਹ ਕਿਤੇ ਨਾ ਕਿਤੇ ਕਹਿੰਦੇ ਹੋਣਗੇ ਵੀ ਆਹ ਕਿਹੜੇ ਕੰਮ ਫੜ ਲਏ, ਵੀ ਡੌਗ ਇੰਨੇ ਰੱਖੀ ਬੈਠੇ ਹੋ, ਇਹ ਕਿਵੇਂ ਹੋਇਆ ਸਾਰਾ ਕੁਝ?
ਹਾਂਜੀ, ਹੁਣ ਤਾਂ ਨਹੀਂ ਹੈਗਾ, ਕਿਉਂਕਿ ਮੈਨੂੰ ਸਾਂਭਦੇ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਸਾਂਭ ਰਹੇ ਅਸੀਂ ਡੋਗ।
ਜੀ
ਪਹਿਲਾਂ ਤਾਂ ਆਉਂਦੀ ਸੀਗੀ ਇਹਦੀ ਸਮੱਸਿਆ, ਮੰਨ ਲਓ ਬੰਦਾ ਕਹਿੰਦੇ ਉੱਦਾਂ ਹੀ ਡੋਗ ਚੱਕ ਲਿਆਉਂਦੇ ਆ, ਪਰ ਹੁਣ ਤਾਂ ਨਹੀਂ। ਹੁਣ ਤਾਂ ਸਮਾਂ ਦੇਖ ਦੇਖ ਕੇ ਹੋਰ ਵੀ ਅਵੇਅਰਨੈਸ ਆਉਂਦੀ ਸਾਡੇ ਪਿੰਡ ਦੇ ਵਿੱਚ ਵੀ। ਹੁਣ ਨਹੀਂ ਕੋਈ ਮੈਨੂੰ ਲੱਗਦਾ ਕੁੱਤੇ 'ਤੇ ਕੋਈ ਮਾਰਦਾ ਹੋਣਾ, ਸਾਰੇ ਲੋਕ ਸਾਂਭਣ ਲੱਗ ਗਏ, ਦੇਖ ਦੇਖ ਕੇ ਬਹੁਤ ਅਵੇਅਰਨੈਸ ਫਰਕ ਪਿਆ।
ਜੀ।
ਹੁਣ ਤਾਂ ਨਹੀਂ ਕੋਈ ਇੱਦਾਂ ਕਹਿੰਦਾ ਹੈਗਾ।
ਅੱਛਾ ਬਾਈ, ਪਹਿਲਾਂ ਵੀ ਮੈਂ ਤੁਹਾਡੀ ਇੰਟਰਵਿਊ ਕਰਕੇ ਗਿਆ ਸੀ ਹਨਾ, ਤੇ ਹੁਣ ਦੁਬਾਰਾ ਫੇਰ ਸਵਾਬ ਆਪਣਾ ਬਣਿਆ, ਤੇ ਸਵਾਲ ਮੇਰਾ ਪਹਿਲਾਂ ਹੁਣ ਵੀ ਇਹੀ ਹੋਊਗਾ ਕਿ ਕਿਵੇਂ ਇਹ ਸ਼ੌਂਕ ਸੀਗਾ, ਕਿਵੇਂ ਇਹਦਾ ਮਨ ਖਿਆਲ ਆਇਆ ਵੀ ਯਾਰ ਇਹ ਵੀ ਇੱਕ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਬੇਜ਼ੁਬਾਨ ਨੇ, ਇਹਨਾਂ ਨੂੰ ਵੀ ਦੋ ਟਾਈਮ ਦਾ ਖਾਣਾ ਚਾਹੀਦਾ, ਇਹਨਾਂ ਨੂੰ ਵੀ ਕੋਈ ਦੁੱਖ ਤਕਲੀਫ ਹੁੰਦੀ ਹੈ, ਇਹਨਾਂ ਨੂੰ ਵੀ ਕੋਈ ਬਿਮਾਰੀ ਹੁੰਦੀ ਹੈ, ਇਹਨਾਂ ਦੀ ਵੀ ਕੋਈ ਸੱਟ ਫੇਟ ਲੱਗਦੀ ਹੈ, ਕਿਵੇਂ ਮਨ ਦੇ ਵਿੱਚ ਖਿਆਲ ਆਉਂਦਾ ਵੀ ਇਹ ਸੇਵਾ ਕੀਤੀ ਜਾਵੇ?
ਹਾਂਜੀ ਹਾਂਜੀ। ਇਹ ਅਸੀਂ ਪਹਿਲਾਂ ਪਿੰਡ ਦੇ ਵਿੱਚ ਸਾਡਾ ਘਰ ਹੁੰਦਾ ਸੀਗਾ, ਉੱਥੇ ਤੋਂ ਜਗ੍ਹਾ ਦੀ ਸੀਗੀ ਪ੍ਰੋਬਲਮ, ਬਾਕੀ ਸਮਾਜ ਦਾ ਮਾਹੌਲ ਹੁੰਦਾ ਕਿ ਉੱਥੇ ਆਪਾਂ ਨੂੰ ਜ਼ਿਆਦਾ ਰੱਖਣੇ ਫਿਰ ਪ੍ਰੋਬਲਮ ਆਉਂਦੀ ਆ, ਰਾਤ ਨੂੰ ਭੌਂਕਦੇ ਆ।
ਜੀ।
ਜਦੋਂ ਅਸੀਂ ਫਿਰ ਖੇਤ ਦੇ ਵਿੱਚ ਰਹਿਣ ਲੱਗੇ, ਉਸ ਤੋਂ ਬਾਅਦ ਫਿਰ ਸੜਕ ਤੋਂ ਮਤਲਬ ਇੱਕ ਇੱਕ ਦਿਨ ਇੱਕ ਡੋਗ, ਫਿਰ ਦੋ ਡੋਗ, ਤਿੰਨ ਡੋਗ, ਇੱਦਾਂ ਅਸੀਂ ਰੈਸਕਿਊ ਕਰਨ ਲੱਗ ਗਏ। ਅਤੇ ਟਰੀਟਮੈਂਟ ਤੋਂ ਬਾਅਦ ਛੱਡਦੇ ਵੀ ਰਹੇ ਹਾਂ ਰੋਡ ਦੇ ਉੱਪਰ, ਜਿੱਥੇ ਜਿੱਥੋਂ ਚੱਕਦੇ ਸੀ ਉੱਥੇ ਛੱਡ ਦਿੰਦੇ, ਕਿਉਂਕਿ ਪਹਿਲਾਂ ਜਗ੍ਹਾ ਦੀ ਵੀ ਪ੍ਰੋਬਲਮ ਸੀਗੀ। ਸ਼ੈਲਟਰ ਬਣਨ ਨੂੰ ਤਾਂ ਤਕਰੀਬਨ ਇੱਕ ਸਾਲ ਹੀ ਹੋਇਆ ਵਾ, ਪਹਿਲਾਂ ਅਸੀਂ ਆਪਦੇ ਘਰ ਦੇ ਵਿੱਚ ਹੀ ਸਾਂਭਦੇ ਹੁੰਦੇ ਸੀ ਇਹਨਾਂ ਨੂੰ।
ਮੈਨੇਜ ਬਾਈ ਕਿਵੇਂ ਹੁੰਦਾ, ਕਿਉਂਕਿ ਤੁਹਾਡਾ ਇਮੀਗ੍ਰੇਸ਼ਨ ਦਾ ਕੰਮ ਵੀ ਹੈ ਨਾ, ਉੱਧਰ ਵੀ ਤੁਸੀਂ ਜਾਣਾ ਹੁੰਦਾ, ਤਾਂ ਨਾਲ ਖੇਤੀਬਾੜੀ ਵੀ ਕਰਨੀ ਹੁੰਦੀ ਹੈ, ਤਾਂ ਫਿਰ ਇੱਧਰ ਵੀ ਆ ਕੇ ਦੇਖਦੇ ਹੋ, ਇਕੱਲੇ ਹੈ ਤੁਸੀਂ ਹੈਗੇ ਹੋ ਘਰ ਦੇ ਵਿੱਚ ਭੱਜ ਨੱਸ ਕਰਨ ਵਾਲੇ, ਫਿਰ ਮੈਨੇਜ ਸਾਰਾ ਕੁਝ ਕਿਵੇਂ ਕਰਦੇ ਹੋ?
ਮੈਨੇਜ ਦਾ ਟਾਈਮ ਟੇਬਲ ਹੀ ਬਣਾ ਕੇ ਰੱਖੀਦਾ ਜੀ। ਉੱਦਾਂ ਮੇਰਾ ਇੱਕ ਦੋਸਤ ਆ ਮੁੰਡਾ ਬੋਬੀ, ਉਹ ਆਪਣਾ ਇੱਥੇ ਗੁਆਂਢ ਘਰ ਘਰ ਹੀ ਉਹਦਾ ਗੁਆਂਢ ਦੇ ਵਿੱਚ ਆ, ਉਹ ਕਾਫੀ ਹੈਲਪ ਕਰਦਾ ਡੋਗ ਦੀ, ਸੁਬਾਹ ਸ਼ਾਮ ਸਾਂਭ ਸੰਭਾਲ ਉਹ ਵੀ ਜ਼ਿਆਦਾ ਕਰਦਾ। ਬਾਕੀ ਪਰ ਪਰਿਵਾਰ ਦਾ ਵੀ ਵਧੀਆ ਸਾਥ ਆ, ਮੇਰੀ ਘਰ ਵਾਲੀ, ਮੇਰੀ ਮਦਰ ਵਧੀਆ ਸਪੋਰਟ ਕਰਦੇ ਆ।
ਬਾਈ ਇੱਕ ਸਵਾਲ ਮੇਰਾ ਹੋਰ ਵੀ ਆ ਹਨਾ, ਕਿਉਂਕਿ ਡੌਗ ਕਾਫੀ ਨੇ ਤੁਹਾਡੇ ਕੋਲੇ, ਜਿਵੇਂ ਆਪਾਂ ਦੇਖ ਰਹੇ ਹਾਂ ਕਾਫੀ ਸਾਰੇ ਡੌਗ ਤੁਹਾਡੇ ਕੋਲ ਰੱਖੇ ਹੋਏ ਆ। ਖਾਣ ਪੀਣ ਦਾ ਖਰਚੇ ਦੀ ਮੈਂ ਗੱਲ ਕਰਾਂ, ਕਈ ਡੌਗਸ 'ਤੇ ਤੁਸੀਂ ਆਪਰੇਸ਼ਨ ਵੀ ਕਰਵਾਉਂਦੇ ਹੋ, ਮਹਿੰਗੀਆਂ ਮਹਿੰਗੀਆਂ ਦਵਾਈਆਂ ਵੀ ਹੁੰਦੀਆਂ, ਟਰੀਟਮੈਂਟ ਲਈ ਕਦੇ ਲੁਧਿਆਣੇ ਜਾਣਾ, ਕਦੇ ਚੰਡੀਗੜ੍ਹ ਵੀ ਤੁਹਾਨੂੰ ਜਾਣਾ ਪੈਂਦਾ, ਐਂਬੂਲੈਂਸ ਵੀ ਤੁਸੀਂ ਰੱਖੀ ਹੋਈ ਹੈ ਕਿਉਂ ਸਟਰੀਟ ਡੌਗ ਲਿਆਉਣ ਵਾਸਤੇ, ਖਰਚਾ ਬਹੁਤ ਆਉਂਦਾ ਹੈ ਇੰਨਾ, ਫਿਰ ਮੈਨੇਜ ਕਿਸ ਤਰੀਕੇ ਨਾਲ ਹੁੰਦਾ ਫੂਡ ਵਗੈਰਾ, ਦਵਾਈਆਂ, ਆਪਰੇਸ਼ਨ ਕਿੱਦਾਂ ਮੈਨੇਜ ਹੁੰਦਾ?
ਖਰਚਾ ਤਾਂ ਅਸੀਂ ਬਸ ਆਪਦੀ ਇਨਕਮ ਦੇ ਵਿੱਚੋਂ ਹੀ ਕਰਦੇ ਹਾਂ। ਮੰਨ ਲਓ ਜਿਵੇਂ ਆਪਾਂ ਨੂੰ ਗੁਰੂ ਸਾਹਿਬਾਨ ਦਾ ਹੁਕਮ ਵੀ ਆ, ਦਸ ਪਰਸੈਂਟ ਤਾਂ ਚਲੋ ਆਪਣਾ ਬਣਦਾ ਹੀ ਆ, ਅਤੇ ਤਕਰੀਬਨ ਮੈਨੂੰ ਲੱਗਦਾ ਕਿ ਜੇ ਕੋਈ ਬੰਦਾ ਆਵਾਰਾ ਜਾਨਵਰਾਂ ਦੀ ਸੇਵਾ ਕਰਦਾ ਵੀ ਆ ਤਾਂ ਉਹ ਇਸ ਤੋਂ ਜ਼ਿਆਦਾ ਤਾਂ ਨਹੀਂ ਕੱਢਦਾ। ਦਸ ਕੁ ਪਰਸੈਂਟ ਹੀ ਬੰਦਾ ਆਪਦੀ ਇਨਕਮ ਦਾ ਦੇਈ ਜਾਵੇ ਤਾਂ ਬਹੁਤ ਆ ਇਹਨਾਂ ਲਈ, ਇੰਨੀ ਕੁ ਨਾ ਬਹੁਤ ਇਨਫ ਆ। ਕਿਉਂਕਿ ਸਾਨੂੰ ਯੂਨੀਵਰਸਿਟੀ ਵਗੈਰਾ ਜਿਵੇਂ ਅਸੀਂ ਜਾਂਦੇ ਹਾਂ ਤਾਂ ਉੱਥੇ ਵੀ ਕਾਫੀ ਕੋਸਟ ਪੈ ਜਾਂਦੀ ਆ, ਕਿਉਂਕਿ ਟੈਸਟ ਵਗੈਰਾ ਹੋਣੇ ਇੱਦਾਂ। ਬਾਕੀ ਲੋਕਲ ਵੀ ਡਾਕਟਰ ਸਾਹਿਬ ਤੋਂ ਟਰੀਟਮੈਂਟ ਕਰਵਾਉਂਦੇ ਰਹਿੰਦੇ ਹਿੰਮਤਪੁਰੇ ਪਿੰਡ ਤੋਂ।
ਕਿਉਂਕਿ ਬਈ ਅ, ਮੈਂ ਜਿਵੇਂ ਮੈਂ ਪਹਿਲਾਂ ਵੀ ਦੇਖਿਆ ਸੀ ਨਾ, ਹੁਣ ਵੀ ਦੇਖ ਰਹੇ ਹਾਂ ਕਿ ਖਾਣਾ ਵੀ ਜਿਹੜਾ ਹੁੰਦਾ ਉਹ ਵੀ ਪ੍ਰੋਪਰ ਤੁਸੀਂ ਵਧੀਆ ਤਰੀਕੇ ਨਾਲ ਬਣਾਉਂਦੇ ਹੋ। ਉਹ ਕੌਣ ਪ੍ਰਪੇਅਰ ਕਰਦਾ, ਕੌਣ ਤਿਆਰ ਕਰਦਾ?
ਖਾਣਾ ਮੇਰੀ ਮਦਰ ਪ੍ਰਪੇਅਰ ਕਰਦੀ ਆ, ਮੇਰੀ ਵਾਈਫ ਪ੍ਰਪੇਅਰ ਕਰਦੀ ਆ। ਖਾਣਾ ਜਿਹੜਾ ਇੱਕ ਜਿਵੇਂ ਇੱਕ ਟਾਈਮ ਦਲੀਆ ਪਾਉਂਦੇ, ਇੱਕ ਟਾਈਮ ਰੋਟੀ ਪਾ ਦਿੰਦੇ ਆ, ਇੱਦਾਂ ਮੰਨ ਲਓ ਡਿਫਰੈਂਟ ਡਿਫਰੈਂਟ ਪਾਉਂਦੇ ਕਿ ਇਹਨਾਂ ਦਾ ਟੇਸਟ ਵੀ ਬਣਿਆ ਰਹੇ, ਕਿਉਂਕਿ ਇਹ ਸਾਰੇ ਆਲਮੋਸਟ ਬਿਮਾਰ ਡੋਗ ਹੀ ਹੁੰਦੇ ਆ, ਅਤੇ ਜੇ ਆਪਾਂ ਇਹਨਾਂ ਨੂੰ ਇੱਕੋ ਹੀ ਚੀਜ਼ ਪਾਈ ਜਾਵਾਂਗੇ ਤਾਂ ਫਿਰ ਇਹਨਾਂ ਦਾ ਟੇਸਟ ਤਾਂ ਪਹਿਲਾਂ ਹੀ ਨਹੀਂ ਹੁੰਦਾ। ਇਹ ਤਾਂ ਪਹਿਲਾਂ ਇੰਜੈਕਸ਼ਨ ਵਗੈਰਾ ਕਿਸੇ ਦੇ ਲੱਗਣਾ, ਕਿਸੇ ਦੇ ਡਰਿਪ ਲੱਗਣੀ ਹੈ, ਕਿਸੇ ਦੀ ਲੱਤ ਟੁੱਟੀ ਆ, ਕੋਈ ਨਾ ਕੋਈ ਪ੍ਰੋਬਲਮ ਵਾਲਾ ਡੋਗ ਹੀ ਆ ਸ਼ੈਲਟਰ ਦੇ ਅੰਦਰ।
ਹੂੰ ਹੂੰ
ਉਹਦਾ ਕਰਕੇ ਖਾਣੇ 'ਤੇ ਤਾਂ ਫਿਰ ਸਪੈਸ਼ਲ ਧਿਆਨ ਰੱਖੀਦਾ, ਕਿਉਂਕਿ ਉਹਦੇ ਨਾਲ ਹੀ ਤਾਂ ਇਹਨਾਂ ਦੀ ਰਿਕਵਰੀ ਹੋਣੀ ਆ ਸਾਰੀ।
ਹੂੰ ਜੇ ਬਈ ਅ, ਦਵਾਈਆਂ ਦੀ ਆਪਾਂ ਗੱਲ ਕਰੀਏ, ਆਪਰੇਸ਼ਨ ਦੀ ਗੱਲ ਕਰੀਏ, ਤਾਂ ਉਹ ਵੀ ਜਿਹੜਾ ਖਰਚਾ ਹੁੰਦਾ ਤੁਸੀਂ ਆਪਣੇ ਕੋਲੋਂ ਹੀ ਮੈਨੇਜ ਕਰਦੇ ਹੋ ਜਾਂ ਕਿਸੇ ਨੇ ਕੋਈ ਤੁਹਾਨੂੰ ਕੋਈ ਹੋਰ ਡੋਨੇਸ਼ਨ ਕੋਈ ਦਿੰਦਾ ਹੋਵੇ, ਕਿ ਇਕੱਲਾ ਆਪਣੇ ਕੋਲ ਹੀ ਮੈਨੇਜ ਹੁੰਦਾ?
ਹਾਂਜੀ ਹਾਂਜੀ, ਆਪਦੇ ਕੋਲੋਂ ਹੀ ਮੈਨੇਜ ਕਰਦੇ ਆ। ਵੈਸੇ ਜਿਹੜੇ ਲੋਕਲ ਡਾਕਟਰ ਨੇ ਸਾਡੇ ਇੱਥੇ ਹਿੰਮਤਪੁਰੇ ਤੋਂ, ਉਹ ਸਪੋਰਟ ਕਰ ਦਿੰਦੇ ਆ। ਉਹਨਾਂ ਨੇ ਕਦੇ ਕੋਈ ਪੈਸਾ ਨਹੀਂ ਚਾਰਜ ਕੀਤਾ ਹੈਗਾ। ਉਹ ਜੋ ਵੀ ਇਹਨਾਂ ਦੀ ਕੋਸਟ ਆਉਂਦੀ ਆ, ਉਹ ਸਾਰੀ ਫ੍ਰੀ ਆਫ ਕੋਸਟ ਹੀ ਕਰਦੇ ਆ। ਜੇ ਲੁਧਿਆਣਾ ਯੂਨੀਵਰਸਿਟੀ ਵਗੈਰਾ ਜਾਂਦੇ, ਉੱਥੇ ਤਾਂ ਫਿਰ ਤੁਹਾਨੂੰ ਪਤਾ ਐਂਬੂਲੈਂਸ ਜਾਂਦੀ ਆ, ਤੇਲ ਦਾ ਖਰਚਾ ਆਉਂਦਾ ਜਾਂ ਹੋਰ ਟੋਲ ਪੈਂਦਾ ਰਸਤੇ ਦੇ ਵਿੱਚ, ਉਹ ਤਾਂ ਸਾਨੂੰ ਖਰਚੇ ਫਿਰ ਕਰਨੇ ਹੀ ਪੈਂਦੇ ਆ।
ਕੁਲਦੀਪ ਭਾਈ, ਜੇ ਮੈਂ ਇਹਨੂੰ ਕੰਪੇਅਰ ਕਰਾਂ ਆਮ ਲੋਕਾਂ ਦੇ ਨਾਲ ਇਹ ਚੀਜ਼ ਨੂੰ, ਕਿਉਂਕਿ ਇੱਕ ਪਾਸੇ ਤਾਂ ਲੋਕ ਦੇਖੇ ਨੇ ਅਸੀਂ, ਆਮ ਲੋਕ ਵੀ ਦੇਖਦੇ ਨੇ ਕਿ ਵੱਟੇ ਵੱਜਦੇ ਨੇ ਇਹਨਾਂ ਨੂੰ, ਕਿ ਲੋਕ ਰੋਟੀ ਨਹੀਂ ਪਾਉਂਦੇ ਤਾਂ ਬਹੁਤ ਬੁਰਾ ਵਰਤਾਓ ਕਰਦੇ ਨੇ, ਤੇ ਤੁਸੀਂ ਇੱਕ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ ਜਿਹੜੇ ਇਹਨਾਂ ਨੂੰ ਕੋਈ ਦੁਰਘਟਨਾ ਕਰਕੇ ਵੀ ਸਿੱਟ ਜਾਂਦੇ ਆ, ਫਿਰ ਉਹ ਤੋਂ ਬਾਅਦ ਸਾਰ ਵੀ ਨਹੀਂ ਲੈਂਦੇ, ਤਾਂ ਕੀ ਇਹਨਾਂ ਦੇ ਵਿੱਚ ਵੀ ਜਾਨ ਹੈ, ਤਾਂ ਅਜਿਹੇ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਲੋਕ ਵੀ ਸੋਚਦੇ ਆ ਵੀ ਮੰਨ ਲਓ ਇਹ ਰੋਡ ਦੇ ਉੱਪਰ ਜ਼ਿਆਦਾ ਆ ਜਾਂਦੇ। ਚਲੋ ਇਹ ਗੱਲ ਹੈ ਇਹਨਾਂ ਦੀ ਆਬਾਦੀ ਜ਼ਿਆਦਾ ਰੋਡ 'ਤੇ ਆ ਜਾਂਦੇ ਆ, ਪਰ ਗੱਲ ਇਹ ਆ ਨਾ ਕਿ ਜਿੱਥੋਂ ਦੀ ਅੱਜ ਰੋਡ ਬਣੇ ਹੋਏ ਆ, ਉਹ ਪਹਿਲਾਂ ਜਗ੍ਹਾ ਹੀ ਇਹਨਾਂ ਦੀਆਂ ਸੀਗੀਆਂ। ਅੱਜ ਉੱਥੋਂ ਦੀ ਰੋਡ ਲੰਘ ਗਏ ਤਾਂ ਹੁਣ ਬੰਦਾ ਉੱਥੇ ਗੱਡੀਆਂ ਲੋਕ ਓਵਰ ਸਪੀਡ 'ਤੇ ਚਲਾਉਂਦੇ ਆ। ਜੇ ਤੁਸੀਂ ਮੰਨ ਲਓ ਸੱਠ ਸੱਤਰ ਦੀ ਸਪੀਡ 'ਤੇ, ਅੱਸੀ 'ਤੇ ਵੀ ਜਾਂਦੇ ਹੋ ਤਾਂ ਕਦੇ ਐਕਸੀਡੈਂਟ ਨਹੀਂ ਹੁੰਦਾ। ਜਾਨਵਰ ਨਾਲ ਤਾਂ ਖਾਸ ਕਰ ਰਾਤ ਨੂੰ ਹੋ ਜੇ ਤਾਂ ਇੱਕ ਡਿਫਰੈਂਸ, ਦਿਨੇ ਨਹੀਂ ਹੋ ਸਕਦਾ। ਦਿਨੇ ਜਿਹੜਾ ਹੋਇਆ ਵਾ ਉਹ ਗੱਡੀ ਓਵਰ ਸਪੀਡ ਹੀ ਆ। ਬੰਦੇ ਪਤਾ ਨਹੀਂ ਕਿਸ ਦੌੜ ਦੇ ਵਿੱਚ ਭੱਜੇ ਭੱਜੇ ਜਾਂਦੇ ਆ, ਭੱਜੇ ਜਾਂਦੇ ਆ, ਇਹ ਬੇਜ਼ਬਾਨਾਂ ਵਿਚਾਰੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦਾ ਜਬਾੜਾ ਟੁੱਟ ਗਿਆ, ਅਤੇ ਉਸ ਤੋਂ ਬਾਅਦ ਉਹ ਚੱਕ ਕੇ ਇਹਨਾਂ ਨੂੰ ਸਾਈਡ 'ਤੇ ਵੀ ਨਹੀਂ ਕਰਦੇ, ਉੱਥੇ ਹੀ ਸੁੱਟ ਕੇ ਭੱਜੀ ਜਾਂਦੇ ਆ।
ਹੂੰ ਅੱਛਾ ਬਈ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੂੰਗਾ ਕਿ ਅ, ਜਿਹੜੇ ਡੋਗ ਹੁਣ ਠੀਕ ਹੋ ਜਾਂਦੇ ਆ, ਫਿਰ ਉਹਨਾਂ ਨੂੰ ਕਿੱਦਾਂ ਰੈਸਕਿਊ ਜਿਹੜੇ ਕਰਕੇ ਲੈ ਕੇ ਆਉਂਦੇ ਆ, ਤਾਂ ਫਿਰ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਵੀ ਕਿਤੇ ਛੱਡ ਆਉਂਦੇ ਹੋ ਜਾਂ ਕਿਸ ਤਰੀਕੇ ਨਾਲ ਹੁੰਦਾ?
ਹਾਂਜੀ, ਜਿਹੜੇ ਤਾਂ ਪ੍ਰੋਪਰ ਪੂਰੀ ਤਰ੍ਹਾਂ ਨਾਲ ਹੀ ਮੰਨ ਲਓ ਪੈਰਾਲਾਈਜ਼ ਹੋ ਜਾਂਦੇ ਆ ਵੀ ਹੁਣ ਉਹ ਕਰ ਕਰ ਹੀ ਨਹੀਂ ਸਕਦੇ ਜ਼ਿੰਦਗੀ ਦੇ ਵਿੱਚ, ਜਿਵੇਂ ਕਿਸੇ ਦੀਆਂ ਦੋਨੇ ਲੱਤਾਂ ਹੀ ਟੁੱਟ ਗਈਆਂ ਜਾਂ ਚੂਲਾ ਟੁੱਟ ਗਿਆ ਜਾਂ ਕਿਸੇ ਨੂੰ ਦੀਂਹਦਾ ਨਹੀਂ ਬਿਲਕੁਲ, ਜਿਵੇਂ ਇਹ ਡੋਗ ਇਹਨੂੰ ਦਿਲ ਬਿਲਕੁਲ ਦਿਖਾਈ ਨਹੀਂ ਦਿੰਦਾ, ਅਤੇ ਉਹਨਾਂ ਨੂੰ ਤਾਂ ਫਿਰ ਅਸੀਂ ਸ਼ੈਲਟਰ ਦੇ ਵਿੱਚ ਹੀ ਰੱਖਦੇ ਹਾਂ ਲਾਈਫ ਟਾਈਮ ਦੇ ਲਈ। ਕੋਈ ਡੋਗ ਆ ਜਿਹਨੂੰ ਕੋਈ ਇਨਫੈਕਸ਼ਨ ਵਗੈਰਾ ਹੋ ਗਈ ਜਾਂ ਬੁਖਾਰ ਆ ਜਾਂ ਕੋਈ ਉੱਦਾਂ ਦਾ ਟਰੀਟਮੈਂਟ ਆ, ਲੱਤ ਆ ਜਿਵੇਂ ਉਹ ਟੁੱਟੀ ਠੀਕ ਹੋ ਗਈ, ਇੱਕ ਵਾਰ ਰਾਡ ਪਵਾਤੀ, ਉਸ ਤੋਂ ਬਾਅਦ ਉਹਨੂੰ ਫਿਰ ਉਸ ਜਗ੍ਹਾ 'ਤੇ ਹੀ ਡਰੋਪ ਕਰ ਦਿੰਦੇ ਹਾਂ ਜਿੱਥੋਂ ਚੱਕਿਆ ਹੁੰਦਾ।
ਹੂੰ ਅੱਛਾ ਬਾਈ, ਡੋਗ ਆਪਣੇ ਕੋਲੇ ਫਿਰਦੇ ਵੀ ਨੇ ਹਨਾ, ਮੈਂ ਕਹੂੰਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾਉਂਦਾ, ਜਿਵੇਂ ਹੁਣ ਇਹ ਡੋਗ ਆ, ਉਹ ਪਰਾਂ ਸਾਰੇ ਡੋਗ ਬੈਠੇ ਨੇ, ਤਾਂ ਇਹਨਾਂ ਨੂੰ ਬਾਈ ਕਿੱਥੋਂ ਰੈਸਕਿਊ ਕੀਤਾ ਸੀ, ਇਹਨੂੰ ਕੋਈ ਸਮੱਸਿਆ ਕੀ ਹੈ ਕੁਲਦੀਪ ਬਾਈ, ਦੱਸੋਗੇ ਇਹਦੇ ਬਾਰੇ ਇਹ ਡੋਗ?
ਇਹ ਇਹ ਬਰਨਾਲਾ ਡਿਸਟ੍ਰਿਕਟ ਦੇ ਪਿੰਡ ਢਿਲਵਾਂ ਤੋਂ ਛੱਡ ਕੇ ਗਏ ਸੀਗੇ, ਕਿਸਾਨ ਯੂਨੀਅਨ ਦੇ ਵਿੱਚ ਨੇ ਪਰਸਨ, ਉਹ ਛੱਡ ਕੇ ਗਏ ਸੀਗੇ ਇਹਨਾਂ ਨੂੰ।
ਜੀ
ਇਹ ਬਹੁਤ ਕਮਜ਼ੋਰ ਸੀ, ਇਹਨੂੰ ਪਾਰਵੋ ਨਾਂ ਦੀ ਬਿਮਾਰੀ ਹੋ ਗਈ ਸੀਗੀ। ਉਸ ਤੋਂ ਬਾਅਦ ਹੁਣ ਇਹਨੂੰ ਅੱਖ ਦੀ ਕੋਈ ਪ੍ਰੋਬਲਮ ਆ, ਇਹ ਤਾਂ ਕਰਕੇ ਇੱਥੇ ਆ।
ਜੀ ਜੀ
ਜਿਹੜਾ ਉਹ ਡੌਗ ਆ, ਉਹ ਅਸੀਂ ਬੱਧਨੀ ਕਲਾਂ ਤੋਂ ਰੈਸਕਿਊ ਕੀਤਾ ਸੀਗਾ।
ਜੀ।
ਜਿਹੜਾ ਇਹ ਡੌਗ ਆ, ਇਹਦੀ ਇੱਕ ਲੱਤ ਕੱਟੀ ਹੋਈ ਹੈ ਤੇ ਤਿੰਨ ਲੱਤਾਂ ਹੀ ਆ। ਇਹ ਮੋਗੇ ਤੋਂ ਰੈਸਕਿਊ ਕੀਤਾ ਸੀਗਾ। ਇਹਦੀ ਉਹ ਮੰਨ ਲਓ ਲੱਤ ਖਤਮ ਹੋ ਗਈ ਸੀ, ਫਿਰ ਡਾਕਟਰ ਸਾਹਿਬ ਨੇ ਆਪਰੇਟ ਦੇ ਦੌਰਾਨ ਇਹਦੀ ਲੱਤ ਬਿਲਕੁਲ ਕੱਟਤੀ, ਇਹ ਤਿੰਨ ਲੱਤਾਂ ਦੇ ਉੱਪਰ ਹੀ ਆ ਹੁਣ।
ਆਪਾਂ ਇਕੱਲੇ ਇਕੱਲੇ ਡੌਗ ਦੇ ਕੋਲੇ ਚੱਲਦੇ ਹਾਂ ਤੇ ਤੁਸੀਂ ਸਾਨੂੰ ਇਹਨਾਂ ਬਾਰੇ ਜਾਣਕਾਰੀ ਦਿਓ ਵੀ ਇਹਨਾਂ ਨੂੰ ਕੀ ਸਮੱਸਿਆ ਸੀਗੀ, ਇਹਨੂੰ ਆਪਾਂ ਕਿੱਥੋਂ ਲੈ ਕੇ ਆਏ। ਜਿਵੇਂ ਹੁਣ
ਇਹ ਛੀਨੀ ਵਾਲੇ ਪਿੰਡ ਤੋਂ dog rescue ਕੀਤਾ ਸੀਗਾ। ਜੇ ਤੁਸੀਂ ਇਹਦੀ ਪੁਰਾਣੇ ਫੋਟੋ ਦੇਖੋਗੇ ਤੁਸੀਂ ਇਹਨੂੰ, ਇਹ ਬਿਲਕੁਲ ਤੁਰ ਵੀ ਨਹੀਂ ਸਕਦਾ ਸੀਗਾ ਬਿਲਕੁਲ, ਤੇ ਇਹਦੇ ਹੁਣ ਪੱਟੀਆਂ ਵਗੈਰਾ ਕਰਨ ਨਾਲ ਲਗਾਤਾਰ ਹੁਣ ਇਹਦਾ ਜ਼ਖਮ ਵੀ ਹੀਲ ਹੋ ਗਿਆ ਤੇ ਆਪਦੇ ਪੈਰਾਂ ਤੇ ਖੜਾ ਵੀ ਹੋਣ ਲੱਗਾ।
ਜੀ
ਪਹਿਲੇ ਘੜੀਸ ਘੜੀਸ ਕੇ ਤੁਰਦਾ ਸੀ ਤੇ ਲਹੂ ਨਿਕਲਦਾ ਹੁੰਦਾ ਸੀ ਇਹਦੇ ਪੈਰਾਂ ਦੇ ਚੋਂ। ਇਹ ਛੀਨੀ ਵਾਲੇ ਪਿੰਡ ਤੋਂ ਰੈਸਕਿਊ ਕੀਤਾ ਸੀ।
ਇਹਨਾਂ ਦੇ ਬਾਈ ਦੋਨਾਂ ਲੱਤਾਂ ਦੇ ਉੱਪਰ ਜ਼ਖਮ ਸੀਗਾ, ਜਿਵੇਂ ਆਪਾਂ ਦੇਖ ਸਕਦੇ ਹਾਂ।
ਹਾਂਜੀ, ਦੋਨੇ ਲੱਤਾਂ ਦੇ ਉੱਪਰ ਹੀ। ਇਹਨੂੰ ਕਿਸੇ ਨੇ ਜ਼ੋਰ ਦੀ ਫੇਟ ਮਾਰਤੀ, ਉਹਦਾ ਕਰਕੇ ਇਹਦਾ ਮੰਨ ਲਓ ਲੱਤ ਲੱਕ ਸੀ ਜਿਹੜਾ ਭਾਰ ਨਹੀਂ ਚੱਕਦਾ ਸੀਗਾ। ਫਿਰ ਸੜਕ ਤੇ ਕੋਈ ਡਾਈਟ ਵਗੈਰਾ ਨਹੀਂ ਸੀ ਇੱਥੇ।
ਜੀ
ਹੁਣ ਇਹਨੂੰ ਤਕਰੀਬਨ ਦੋ ਮਹੀਨੇ ਹੋ ਗਏ ਇਸ ਕੇਜ ਦੇ ਅੰਦਰ ਹੀ, ਕਿਉਂਕਿ ਜੇ ਇਹਨੂੰ ਬਾਹਰ ਛੱਡਦੇ ਆ ਫਿਰ ਇਹਦੇ ਦੁਬਾਰਾ ਜ਼ਖਮ ਹੋ ਜਾਣਗੇ।
ਜੀ।
ਤਕਰੀਬਨ ਹੁਣ ਇਹਦਾ ਜ਼ਖਮ ਹੀਲ ਹੋ ਗਿਆ, ਹੁਣ ਆਪਦੇ ਪੈਰਾਂ ਤੇ ਚੱਲਣ ਫਿਰਨ ਲੱਗ ਗਿਆ ਇਹ।
ਕੁਲਦੀਪ ਵੀਰੇ, ਜਿਵੇਂ ਆ ਵਾਈਟ ਡੌਗ ਬੈਠਾ, ਇਹਨੂੰ ਕੀ ਸਮੱਸਿਆ ਸੀ, ਕਿੱਥੋਂ ਰੈਸਕਿਊ ਕੀਤਾ?
ਇਹ ਸਾਡੇ ਗੁਆਂਢੀ ਪਿੰਡ ਆ ਕੁੱਸਾ, ਉੱਥੋਂ ਰੈਸਕਿਊ ਕੀਤਾ ਸੀਗਾ।
ਜੀ।
ਕਿਸੇ ਬੰਦੇ ਨੇ ਦੱਸਿਆ ਸੀਗਾ ਖੇਤ ਦੇ ਵਿੱਚ ਚਾਰ ਪੰਜ ਦਿਨਾਂ ਤੋਂ ਵੀਰ ਰੋਟੀ ਦਾ ਪਾਇਆ ਹੁੰਦਾ ਸੀ, ਕਹਿੰਦਾ ਚਾਰ ਦਿਨਾਂ ਤੋਂ ਡੌਗ ਇੱਕ ਥਾਂ ਤੇ ਬੈਠਾ, ਇਹਦੀਆਂ ਪਿਛਲੀਆਂ ਦੋਨੇ ਲੱਤਾਂ ਟੁੱਟੀਆਂ ਹੋਈਆਂ ਨੇ, ਪਰ ਇਹਨੂੰ ਪੱਟੀ ਵਗੈਰਾ ਕਰਨ ਨਾਲ ਲਗਾਤਾਰ ਇਹ ਹੁਣ ਕਿਸੇ ਹੱਦ ਤੱਕ ਠੀਕ ਹੈ।
ਓਕੇ।
ਮਤਲਬ ਉੱਦਾਂ ਦਾ ਪ੍ਰੋਪਰ ਨਹੀਂ ਚੱਲ ਫਿਰਦਾ, ਪਰ ਰੋਟੀ ਖਾਣ ਜੋਗਾ ਆਪਦਾ ਤੁਰਨ ਲੱਗ ਗਿਆ। ਹੁਣ ਤਾਂ ਚਲੋ ਇਹ ਬੈਠਾ ਵਾ, ਪਰ ਠੀਕ ਆ ਹੁਣ ਇਹਦੀ ਸਿਹਤ। ਜਿਹੜਾ ਉਹ ਡੌਗ ਆ ਜੀ, ਉਹ ਅਸੀਂ ਲੋਪੋ ਪਿੰਡ ਤੋਂ ਰੈਸਕਿਊ ਕੀਤਾ ਦੀਵਾਲੀ ਵਾਲੇ ਦਿਨ।
ਹੂੰ
ਉਹਦੇ ਕੋਈ ਟਰਾਲੀ ਉੱਤੋਂ ਦੀ ਲੰਘ ਗਈ ਸੀ ਉਹਦੇ ਤੇ ਉਹਦਾ ਜਬਾੜਾ ਟੁੱਟ ਗਿਆ, ਪਰ ਤਕਰੀਬਨ ਉਹ ਵੀ ਹੁਣ ਕਾਫੀ ਸਥਿਰ ਆ ਤੇ ਆਪਰੇਸ਼ਨ ਉਹਦਾ ਹਜੇ ਪੈਂਡਿੰਗ ਆ, ਪਰ ਲਿਕੁਇਡ ਵਗੈਰਾ ਲੈ ਲੈਂਦਾ ਉਹ ਹੁਣ ਤੱਕ।
ਹੂੰ। ਪਰ ਇਹ ਦੋਨੇ ਡੌਗ ਅਲੱਗ-ਅਲੱਗ ਰੈਸਕਿਊ ਹੋਏ ਆ।
ਹਾਂਜੀ, ਇਹ ਦੋਨੇ ਅਲੱਗ-ਅਲੱਗ ਰੈਸਕਿਊ ਹੋਏ ਆ, ਪਰ ਇਹ ਮੰਨ ਲਓ ਰਹਿੰਦੇ ਇਕੱਠੇ ਹੀ ਆ।
ਆ ਮੈਂ ਵੀ ਉਹੀ ਗੱਲ ਕਹਿਣ ਲੱਗੇ, ਪਿਆਰ ਬੜਾ ਦੋਨਾਂ ਦੇ ਵਿੱਚ, ਕਿਉਂਕਿ ਰਹਿੰਦੇ ਇਕੱਠੇ ਨੇ ਬਾਈ ਕਹਿੰਦਾ, ਔਰ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਿਆਰ ਬਹੁਤ ਇਹਨਾਂ ਦੇ ਵਿੱਚ ਵੀ ਇਹਨੂੰ ਯਾਰ ਆਪਣੇ ਕੋਲੇ, ਕਿਉਂਕਿ ਕਈ ਵਾਰ ਕੀ ਹੁੰਦਾ ਜਦੋਂ ਆਪਣੇ ਚਾਹੇ ਉਹ ਜਾਨਵਰ ਚਾਹੇ ਇਨਸਾਨ, ਕੋਈ ਇੱਦਾਂ ਦਾ ਚੀਜ਼ ਹੁੰਦੀ ਹੈ ਨਾ ਕਿ ਦਿਲ ਤੇ ਲੱਗ ਜਾਂਦੀ ਹੈ, ਫਿਰ ਉਸ ਤੋਂ ਬਾਅਦ ਜੁਦਾ ਹੋਣ ਨੂੰ ਦਿਲ ਨਹੀਂ ਕਰਦਾ। ਕੋਈ ਆਇਆ ਇੱਦਾਂ ਦਾ ਡੌਗ ਹੁਣ ਤੱਕ ਜਿਹੜਾ?
ਸਾਡੇ ਕੋਲ ਸਾਡੇ ਕੋਲ ਸਾਰੇ ਹੀ ਉੱਦਾਂ ਦੇ ਆਉਂਦੇ, ਸਾਡਾ ਛੱਡਣ ਨੂੰ ਕਿਸੇ ਨੂੰ ਨਹੀਂ ਜੀਅ ਕਰਦਾ, ਪਰ ਫਿਰ ਮਜਬੂਰੀ ਹੁੰਦੀ ਆ। ਹੁਣ ਜਗ੍ਹਾ ਦੀ ਵੀ ਕਪੈਸਿਟੀ ਆ ਨਾ, ਹੁਣ ਇੱਥੇ ਵੱਧ ਤੋਂ ਵੱਧ ਚਾਲੀ ਪੰਜਾਹ ਡੌਗ ਰਹਿ ਸਕਦੇ ਆ, ਜੇ ਇਸ ਤੋਂ ਜ਼ਿਆਦਾ ਵੱਧਦੇ ਆ ਤਾਂ ਫਿਰ ਸਾਨੂੰ ਛੱਡਣਾ ਪੈਂਦਾ।
ਹੂੰ
ਕਿਉਂਕਿ ਬਾਕੀ ਇਹ ਆ ਕਿ ਜਿਹੜਾ ਸ਼ੈਲਟਰ ਆ, ਟਰੀਟਮੈਂਟ ਤਾਂ ਇੱਥੇ ਦਿੱਤਾ ਜਾ ਸਕਦਾ, ਪਰ ਇਹ ਹੈ ਕਿਸਮ ਦੀ ਤਾਂ ਜੇਲ੍ਹ ਆ ਨਾ, ਫਿਰ ਵੀ ਚਾਹੇ ਦੋ ਕਨਾਲਾਂ 'ਚ ਆ, ਪਰ ਹੈ ਤਾਂ ਇੱਕ ਚਾਰ ਦੀਵਾਰੀ ਆ ਨਾ, ਉਹਦੇ ਅੰਦਰ ਅੰਦਰ ਰਹਿਣਾ, ਤੇ ਸਾਨੂੰ ਲੱਗਦਾ ਕਿ ਫਿਰ ਉਹਨਾਂ ਨੂੰ ਯਾਦ ਕਰ ਦਈਦਾ ਜਿਹੜੇ ਬਾਹਰ ਰਹਿ ਸਕਦੇ ਆ, ਜਿਹੜੇ ਨਹੀਂ ਰਹਿ ਸਕਦੇ ਤਾਂ ਬਹੁਤ ਡੌਗ ਆਉਂਦੇ ਜਿਹਨਾਂ ਨੂੰ ਸਾਨੂੰ ਹੁੰਦਾ ਵੀ ਇਹਨੂੰ ਵੀ ਨਾ ਛੱਡ ਗਏ, ਇਹਨੂੰ ਵੀ ਨਾ ਛੱਡ ਗਏ।
ਹੂੰ ਹੂੰ। ਨਹੀਂ ਹੋਇਆ, ਆਇਆ ਸੀ ਕੋਈ ਇੱਦਾਂ ਦਾ?
ਹੁਣ ਇੱਕ ਉਹ ਡੌਗ ਆ ਉੱਧਰ ਬੈਠਾ, ਵੀ ਬੰਦਾ ਡੌਗ ਨਹੀਂ ਸਾਂਭ ਸਕਦਾ, ਪਰ ਉਹ ਆਪਦੀ ਸਪੀਡ ਨੂੰ ਜ਼ਰੂਰ ਕੰਟਰੋਲ ਕਰ ਸਕਦਾ। ਜੇ ਉਹ ਸੌ ਤੋਂ ਥੱਲੇ ਜਾਊਗਾ, ਕਦੇ ਨਾ ਡੌਗ ਦੀ ਮੌਤ ਹੋਊ ਨਾ ਬੰਦੇ ਦੀ ਹੋਊਗੀ। ਇਹ ਸਾਰਾ ਸਪੀਡ ਦਾ ਹੀ ਆ, ਬੰਦੇ ਬਿਲਕੁਲ ਵੀ ਸਲੋਅ ਨਹੀਂ ਕਰਦੇ। ਉਹਨਾਂ ਨੂੰ ਇਹ ਲੱਗਦਾ ਕਿ ਵੀ ਮੰਨ ਲਓ ਮੇਰੀ ਸੜਕ ਸੀ ਕਿ ਇਹ ਵਿਚਕਾਰ ਆ ਗਿਆ, ਪਰ ਇੱਦਾਂ ਹੈ ਨਹੀਂ ਗਾ। ਪਹਿਲਾਂ ਉੱਥੇ ਖੇਤ ਹੀ ਸੀਗੇ, ਉਹ ਵਿਚਕਾਰ ਆ ਗਿਆ ਸੜਕ 'ਤੇ।
ਹੂੰ। ਅੱਛਾ ਬਈ, ਤੁਹਾਡੀ ਗੱਲਾਂ 'ਚੋਂ ਮੈਨੂੰ ਇੱਕ ਸਵਾਲ ਹੋਰ ਮੈਂ ਤੁਹਾਨੂੰ ਲਾਜ਼ਮੀ ਪੁੱਛਣਾ ਚਾਹੂੰਗਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਇੱਕ ਰੋਡ ਐਕਸੀਡੈਂਟ ਹੋਇਆ ਡੌਗ ਦਾ, ਤਾਂ ਉਹ ਕਿਸੇ ਐਨ ਜੀ ਓ ਨੂੰ ਫੋਨ ਕਰ ਸਕ ਕਰ ਲੈਣ, ਤੇ ਕਿਉਂ ਨਾ ਲੋਕ ਤੁਹਾਨੂੰ ਫੋਨ ਕਰ ਲੈਣ, ਫਿਰ ਤੁਸੀਂ ਉੱਥੋਂ ਰੈਸਕਿਊ ਕਰਕੇ ਉਹਨੂੰ ਲੈ ਕੇ ਆਉਂਗੇ ਆਪਦੇ ਕੋਲ।
ਹਾਂਜੀ ਹਾਂ, ਲੋਕਲ ਜੇ ਸਾਡੇ ਏਰੀਏ ਦੇ ਵਿੱਚ ਪੈਂਦਾ ਤਾਂ ਅਸੀਂ ਜ਼ਰੂਰ ਕਰਾਂਗੇ ਰੈਸਕਿਊ, ਪਰ ਇਹ ਹੈ ਕਿ ਵੀ ਜੇ ਹੁਣ ਲੁਧਿਆਣੇ ਦੇ ਏਰੀਏ ਦੇ ਵਿੱਚ ਡੋਗ ਆ, then ਉੱਥੇ ਤਾਂ ਫਿਰ ਲੋਕਲ ਜਿੰਨਾ ਉਹ ਛੇਤੀ ਕੰਟੈਕਟ ਕਰ ਸਕਦੇ ਆ, ਹੈ ਨਾ। ਜਾਂ ਬੰਦਾ ਮੰਨ ਲਓ ਕੋਈ ਉਹਨੂੰ ਐਨ ਜੀ ਓ ਨਹੀਂ ਮਿਲੇ, ਘੱਟੋ ਘੱਟ ਆਪਦੇ ਡਿੱਗੀ ਦੇ ਵਿੱਚ ਰੱਖ ਲਵੇ।
ਜੀ
ਇੱਕ ਦਿਨ ਦੀ ਗੱਲ ਆ, ਨੈਕਸਟ ਡੇ ਉਹਨੂੰ ਕੋਈ ਨਾ ਕੋਈ ਪਰਸਨ ਮਿਲ ਹੀ ਜਾਣਾ।
ਜੀ।
ਉਹ ਐਡੀ ਨਹੀਂ ਗੱਲ ਹੈਗੀ ਕਿ ਉਹਨੂੰ ਪੰਦਰਾਂ ਦਿਨ ਨੂੰ ਸਾਂਭਣਾ ਪਊਗਾ, ਨੈਕਸਟ ਡੇ ਨੂੰ ਕੋਈ ਨਾ ਕੋਈ ਮਿਲ ਜੂਗਾ।
ਜੇ ਬਈ ਤੁਹਾਡਾ ਕਿਸੇ ਐਨ ਜੀ ਓ ਦੇ ਵੱਲੋਂ ਸਹਿਯੋਗ ਕੀਤਾ ਜਾਵੇ ਜਾਂ ਲੋਕਾਂ ਵੱਲੋਂ ਸਹਿਯੋਗ ਕੀਤਾ ਜਾਵੇ ਜਾਂ ਕੋਈ ਹੋਰ ਅਥਾਰਟੀ ਤੁਹਾਡਾ ਸਹਿਯੋਗ ਕਰਦੀ ਹੈ, ਤਾਂ ਕੀ ਇਹ ਜਿਹੜਾ ਸ਼ੈਲਟਰ ਹਾਊਸ ਆ ਹੋਰ ਵੀ ਵੱਡਾ ਹੋ ਸਕਦਾ, ਹੋਰ ਡੋਗ ਵੀ ਇੱਥੇ ਰੈਸਕਿਊ ਕੀਤੇ ਜਾ ਸਕਦੇ ਆ, ਉਹਨਾਂ ਦੇ ਪਾਲਣ ਪੋਸ਼ਣ ਹੋ ਸਕਦਾ?
ਹਾਂਜੀ, ਇਹਦੇ ਵਿੱਚ ਸਹਿਯੋਗ ਦੇ ਵਿੱਚ ਇੱਦਾਂ ਕਿ ਪੈਸੇ ਦਾ ਜਿਹੜਾ ਸਹਿਯੋਗ ਆ, ਉਹਦੇ ਨਾਲੋਂ ਜ਼ਿਆਦਾ ਸਹਿਯੋਗ ਦੀ ਲੋੜ ਹੈ ਇਹ 'ਚ ਮੈਨ ਪਾਵਰ ਦੀ, ਕਿਉਂਕਿ ਰੈਸਕਿਊ ਕਰਨ ਲਈ ਬੰਦੇ ਚਾਹੀਦੇ ਨੇ ਨਾਲ, ਹੈ ਨਾ।
ਹੂੰ।
ਪੈਸੇ ਦੀ ਨਹੀਂ ਗੱਲ ਹੈਗੀ, ਆਪਾਂ ਡੋਗ ਨੂੰ ਫੜਨ ਚੱਲੇ ਹਾਂ, ਚਾਹੀਦਾ ਤਾਂ ਰੱਸਾ ਵਗੈਰਾ ਹੀ ਆ, ਪਰ ਉੱਥੇ ਬੰਦੇ ਚਾਹੀਦੇ ਆ, ਬੰਦੇ ਹੋਣੇ ਜ਼ਰੂਰੀ ਆ। ਲੋਕ ਤਾਂ ਸਹਿਯੋਗ ਇਹੀ ਕਰਨ ਕਿ ਜਿੱਥੇ ਉਹ ਡੋਗ ਨੂੰ ਦੇਖਦੇ ਆ, ਉਹਨੂੰ ਜਾਂ ਤਾਂ ਬੰਨ੍ਹ ਲੈਣ, ਉਸ ਤੋਂ ਬਾਅਦ ਚੱਕ ਲਿਆਈਏ। ਜੇ ਕੋਈ ਅਸੀਂ ਚੱਕਣ ਜਾਂਦੇ ਹਾਂ, ਉੱਥੇ ਡੋਗ ਹੁੰਦਾ ਨਹੀਂ, ਉਹ ਬਾਅਦ 'ਚ ਟਾਈਮ ਵੀ ਵੇਸਟ ਹੁੰਦਾ ਅਤੇ ਡੋਗ ਦਾ ਇਲਾਜ ਵੀ ਨਹੀਂ ਹੋ ਪਾਉਂਦਾ। ਤਾਂ ਸਹਿਯੋਗ ਲਈ ਤਾਂ ਇਹੀ ਆ ਕਿ ਵੀ ਲੋਕਾਂ ਨੂੰ ਚਾਹੀਦਾ ਕਿ ਸ਼ੈਲਟਰ ਕੋਈ ਐਡਾ ਸਲਿਊਸ਼ਨ ਦਾ ਸਲਿਊਸ਼ਨ ਨਹੀਂ ਹੈਗਾ ਪ੍ਰੋਬਲਮ ਦਾ। ਸਲਿਊਸ਼ਨ ਤਾਂ ਇਹੀ ਆ ਕਿ ਮੰਨ ਲਓ ਘਰਾਂ ਦੇ ਵਿੱਚ ਹਰੇਕ ਬੰਦਾ ਇੱਕ ਦੋ ਡੋਗ ਨੂੰ ਰੋਟੀ ਪਾਈ ਜਾਵੇ, ਇਹ ਬੈਸਟ ਸਲਿਊਸ਼ਨ ਆ, ਇਹੀ ਸਹਿਯੋਗ ਆ ਵਧੀਆ।
ਕੁਲਦੀਪ ਵੀਰੇ, ਜਿਵੇਂ ਆਪਾਂ ਇਹ ਦੋ ਡੋਗ ਦੇਖ ਰਹੇ ਹਾਂ ਹਨਾ, ਇਹ ਕਿੱਥੋਂ ਰੈਸਕਿਊ ਕੀਤੇ ਸੀ ਤੇ ਕੀ ਸਮੱਸਿਆ ਸੀ ਇਹਨਾਂ ਨੂੰ?
ਜਿਹੜਾ ਛੋਟਾ ਡੋਗ ਆ ਜੀ, ਇਹ ਨਾ ਫੇਰੂ ਰਾਈ ਪਿੰਡ ਤੋਂ ਰੈਕੋਟ ਕੋਲੇ ਉੱਥੋਂ ਛੱਡ ਕੇ ਗਏ ਸੀਗੇ ਉਹ ਬੰਦੇ। ਅੱਗੇ ਵੀ ਛੱਡ ਜਾਂਦੇ, ਉਹ ਵੀ ਵਿਚਾਰੇ ਪ੍ਰੇਮ ਪ੍ਰੇਮ ਕਰਦੇ ਜਾਨਵਰਾਂ ਨੂੰ ਬਹੁਤ।
ਜੀ
ਉਹ ਇਹ ਡਾਕਟਰ ਸਾਹਿਬ ਨੇ ਤਾਂ ਸਾਨੂੰ ਅਪੁਆਇੰਟਮੈਂਟ ਦੇ ਦਿੱਤੀ ਸੀਗੀ ਅਤੇ ਇਹਦੀ ਕਹਿੰਦੇ ਲੱਤ ਕੱਟਣੀ ਪੈਣੀ ਆ, ਪਰ ਅਪੁਆਇੰਟਮੈਂਟ ਸੀਗੀ ਪੰਜ ਛੇ ਦਿਨਾਂ 'ਤੇ।
ਜੀ।
ਅਸੀਂ ਫਿਰ ਘਰੇ ਡੇਲੀ ਇਹਦੇ ਪੱਟੀ ਕਰਨ ਲੱਗ ਗਏ, ਚਲੋ ਵੀ ਉਨੇ ਦਿਨ ਤਾਂ ਨਾ ਜ਼ਖਮ ਵਗੈਰਾ ਬਣੇ, ਅਤੇ ਉਹ ਸਾਨੂੰ ਹੀਲ ਹੁੰਦਾ ਲੱਗਿਆ। ਤਕਰੀਬਨ ਹੁਣ ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਇਹਦੇ ਪੱਟੀ ਹੁੰਦੀ ਨੂੰ, ਅਤੇ ਹੁਣ ਇਹਦਾ ਜ਼ਖਮ ਆਲਮੋਸਟ ਹੀਲ ਹੀ ਹੋ ਗਿਆ ਅਤੇ ਲੱਤ ਵੀ ਇਹਦੀ ਕੱਟਣੋਂ ਬਚ ਗਈ ਅਤੇ ਤੁਰਨ ਫਿਰਨ ਵੀ ਲੱਗ ਗਿਆ ਇਹ। ਪਰ ਇਹਦੇ 'ਤੇ ਇਹਦਾ ਤਾਂ ਮੰਨ ਲਓ ਖਰਚਾ ਕਾਫੀ ਜ਼ਿਆਦਾ ਆਇਆ, ਇਹਦੇ ਮੰਨ ਲਓ ਐਕਸਰੇ ਵਗੈਰਾ ਅਲੱਗ ਹੋਏ ਆ, ਇਹਦਾ ਕਾਫੀ ਜ਼ਿਆਦਾ ਟ੍ਰੀਟਮੈਂਟ ਕਰਵਾਇਆ ਸੀ ਯੂਨੀਵਰਸਿਟੀ ਦੇ ਵਿੱਚੋਂ ਪਹਿਲਾਂ।
ਬਈ ਗੱਲ ਮੇਰਾ ਫੇਰ ਸਵਾਲ ਮੇਰਾ ਫੇਰ ਉੱਥੇ ਹੀ ਆਊਗਾ, ਖਰਚਾ ਤੁਸੀਂ ਉਹ 'ਤੇ ਇੰਨਾ ਜ਼ਿਆਦਾ ਕਰਤਾ, ਇਹ ਫਿਰ ਕਿਵੇਂ ਮਨ ਦੇ ਵਿੱਚ ਇੰਨਾ ਪਿਆਰ ਕਿਵੇਂ ਸੰਭਵ ਹੋਇਆ ਵੀ ਯਾਰ ਇੰਨਾ ਪਿਆਰ ਜਾਨਵਰਾਂ ਨੂੰ ਕੀਤਾ ਜਾ ਸਕਦਾ? ਕਿਉਂਕਿ ਤੁਸੀਂ ਦੱਸਿਆ ਵੀ ਇਹਦੇ ਐਕਸਰੇ ਵੀ ਕਰਵਾਏ, ਅਪੋਇੰਟਮੈਂਟ ਵੀ ਡਾਕਟਰ ਤੋਂ ਲਈ ਵੀ ਆਪਰੇਸ਼ਨ ਅਸੀਂ ਕਰਵਾਉਣਾ, ਡੇਟ ਵੀ ਤੁਹਾਨੂੰ ਮਿਲ ਗਈ ਸੀਗੀ, ਇੰਨਾ ਪਿਆਰ ਕਿਵੇਂ?
ਕਿਉਂਕਿ ਇਹ ਬੇਜ਼ਬਾਨੇ ਨੇ ਵਿਚਾਰੇ, ਇਹ ਤਾਂ ਹੁਣ ਆਪਦਾ ਟਰੀਟਮੈਂਟ ਕਰਾ ਨਹੀਂ ਸਕਦੇ। ਜੇ ਆਪਾਂ ਇੱਦਾਂ ਵੀ ਛੱਡ ਦਿੰਦੇ ਤਾਂ ਮੰਨ ਲਓ ਡੈੱਡ ਹੋ ਜਾਂਦਾ, ਵੱਧ ਤੋਂ ਵੱਧ ਹੋਰ ਤਾਂ ਕੁਛ ਕਰ ਨਹੀਂ ਸਕਦਾ ਸੀ ਆਪਾਂ ਨੂੰ ਇਹ। ਪਰ ਆਪਾਂ ਨੂੰ ਇਨਸਾਨ ਹੋਣ ਦੇ ਨਾਤੇ ਇੱਕ ਫਰਜ਼ ਬਣਦਾ ਕਿ ਆਪਾਂ ਇਹਨਾਂ ਦੀ ਕੇਅਰ ਕਰੀਏ ਨਾ।
ਹੂੰ।
ਪਰਮਾਤਮਾ ਨੇ ਆਪਾਂ ਨੂੰ ਦਿਮਾਗ ਦਿੱਤਾ, ਮੰਨ ਲਓ ਖਾਣ ਪੀਣ ਜੋਗਾ ਪੈਸਾ ਦਿੱਤਾ ਵਾ, ਅਤੇ ਆਪਾਂ ਜੇ ਆਪਣੇ ਕੋਲ ਕੁਛ ਨਾ ਕੁਛ ਕਰ ਸਕਦੇ ਤਾਂ ਜ਼ਰੂਰ ਕਰਨਾ ਚਾਹੀਦਾ।
ਜੀ। ਹੂੰ। ਮੈਂ ਬਾਈ ਦੀ ਗੱਲ ਨਾਲ ਬਿਲਕੁਲ ਐਗਰੀ ਹਾਂ, ਕਿਉਂਕਿ ਇਨਸਾਨੀਅਤ ਜਿਹੜੀ ਬਹੁਤ ਵੱਡੀ ਹੁੰਦੀ ਆ ਔਰ ਇਨਸਾਨੀਅਤ ਹਰ ਇੱਕ ਦੇ ਅੰਦਰ ਹੋਣੀ ਵੀ ਜ਼ਰੂਰੀ ਚਾਹੀਦੀ ਹੈ, ਚਾਹੇ ਉਹ ਜਾਨਵਰ ਪ੍ਰਤੀ ਹੋਵੇ, ਚਾਹੇ ਉਹ ਕਿਸੇ ਮਨੁੱਖ ਪ੍ਰਤੀ ਹੋਵੇ, ਚਾਹੇ ਉਹ ਕਿਸੇ ਲੋੜਵੰਦ ਪ੍ਰਤੀ ਹੋਵੇ। ਇਨਸਾਨੀਅਤ ਹਮੇਸ਼ਾ ਜਿਉਂਦੀ ਰੱਖਣੀ ਚਾਹੀਦੀ ਹੈ, ਕਿਉਂਕਿ ਜ਼ਮੀਰ ਆਪਦੀ ਜਾਗਦੀ ਰੱਖਣੀ ਚਾਹੀਦੀ ਹੈ। ਤਾਂ ਇਸ ਤਰੀਕੇ ਦੇ ਬਾਈ ਨੇ ਸਾਡੇ। ਤੁਹਾਨੂੰ ਇਹਨਾਂ ਦਾ ਕੰਮ ਕਿਵੇਂ ਲੱਗਦਾ, ਕਮੈਂਟ ਦੇ ਵਿੱਚ ਸਾਡੇ ਨਾਲ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਤੁਸੀਂ ਸਾਡੇ ਨਾਲ ਜੁੜੇ ਹੋ the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਦ, ਕੈਮਰਾ ਪਰਸਨ ਗਿੱਲ ਦੇ ਨਾਲ।